ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ? ਸ਼੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਨੇ ਲਿਖੀ, ਕਵੀ ਨਰੋਤਮ ਨੇ ਲਿਖੀ। ਬਹੁਤ ਸਾਰੇ ਵਿਦਵਾਨਾਂ ਨੇ ਲਿਖੀ, ਵੇਦ ਵ્યાਸ ਨੇ ਲਿਖੀ। ਰਾਮ ਦੀ ਕਥਾ ਬਾਲਮੀਕ ਨੇ ਲਿਖੀ। ਤੁਲਸੀ ਨੇ ਲਿਖੀ, अनेका ਹੋਰ ਵਿਦਵਾਨਾਂ ਨੇ ਲਿਖੀ। ਮਹਾਰਾਜ ਤੁਹਾਡੀ ਵੀ ਕੋਈ ਕਥਾ ਲਿਖ ਦੇਗਾ? ਕੀ ਚਿੰਤਾ ਤੁਸੀਂ ਆਪ ਕਿਉਂ ਕੀਤੀ ਆਪਣੀ ਕਥਾ ਆਪ ਕਿਉਂ ਲਿਖੀ ਪਤਾ ਹੈ ਹੁਣ ਧਨਗੁਰੂ ਉਹਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਜਦ ਭਾਵਨਾ ਦੇ ਵੇਗ ਦੇ ਵਿੱਚ ਆਏ ਨੇ ਅਵਤਾਰੀ ਪੁਰ ਸ਼੍ਰੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਦੇ ਵਿਚ ਆਇਆ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪ੍ਰਮਾਤਮਾ ਕਹਿ ਦੇ ਤੋ ਇਹ ਸਾਰੀ ਗੁਰਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏ इस वास्ते मैं एक शब्द लिखना लाजिमी समझ नाम जो हम को परमेश्वर उच्च रहे ते सब नरक कुंड में परे तो फिर तुसी कौन हो मको दास तवन कह जानो या मैं भेद न रंच पहचानो मैं हूं परम पुरख को दासा देखन आयो जगत तमस मैं तो उस परमात्मा दा निमाना सेवक आ ओदा संदेशा जगत नु देण वास्ते आया ਜੋਨੇ ਜੀ ਪ੍ਰਭੂ ਮਉ ਸੋਕਾ ਸੋ ਕਹੋ ਜਗ ਮੈਂ ਜੋ ਕੁਝ ਪ੍ਰਭੂ ਨੂੰ ਕਹਿ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬੜਾ ਸੋਣਾ ਬੋਲ ਤੇ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਘਰ ਘਰ ਪੈਗਾਮ ਦੇਣਾ ਖੁਦਾ ਨੇ ਜੋ ਆਖਿਆ ਉਹ ਘਰ ਘਰ ਸੁਣਾਣਾ ਹੈ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ ਜਿਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪੁਚਾਵੇ ਜਿਵੇਂ ਕੋਈ ਸੰਦੇਸ਼ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ ਪੈਗੰਬਰ ਜੋ ਹੁਨਿਜ ਪ੍ਰਭ ਮੋ ਸੋ ਕਹ ਸੋ ਕਹੋ ਜਗ ਮੈਂ ਮਹਾਰਾਜ ਕਹਿੰਦੇ ਮੈਂ ਤੇ ਇੱਕ ਨਿਮਰਣਾ ਅਦਨਾ ਜਿਆ ਸੇਵਕ ਹਾਂ ਪ੍ਰਭੂ ਦਾ ਸੰਦੇਸ਼ਾ ਘਰ-ਘਰ ਪੁਚਾਣਾ ਜਿਹੜਾ ਮੈਨੂੰ ਪ੍ਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਸਮਝਦਾ ਜੋ हमको ਪਰਮੇਸ਼ਰ ਉਚਰੇ ਤੇ ਆਪਣੀ ਕਥਾ ਵਿੱਚ ਲਿਖਿਆ ਹੈ। ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਹੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੱਖ ਦਿੱਤਾ। ਇਸ ਵਾਸਤੇ ਸਾਫ ਕਹਿੰਨ ਜੋ हमको ਪਰਮੇਸ਼ਰ ਉਚਰੇ ਤੇ ਸਭ ਨਰਕਕੁੰਡ ਮੇਂ ਭਰੇ ਮੋਕੋ ਦਾਸ ਤਮਨ ਕਾ ਜਾਨੋ। ਯਾ ਮੈਂ ਬੇਦ ਨ ਰੰਚ ਪਛਾਨੋ ਮੈਂ ਹਾਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸਾ ਸਾਇਬ ਕੰਨ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਹੁੰਦੀ ਹੈ ਕਿਸ ਦਿਨ ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਹਨ ਅਗਰ ਪੈਦਾ ਹੋਣ ਤੋ ਉਹ ਬੰਦਾ ਗੁਰਦੁਆਰੇ ਆਇਆ ਹੈ ਕਿ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂ ਘਰ ਨਹੀਂ ਆਇਆ आर्थिक सवाल लेके आया है, तो बाजार आया है, गुरु कोल नहीं आया परिवारक समाल जो है लेके आया किसी समाजिक है किसे समाज की देच आया धार्मिक इकट्ठे नहीं आया धार्मिक ओ ही आया है गुरु कोल ते ओ ही आया है जिस दे अंदर धार्मिक सवाल पैदा हो गया है गुरु मन क्यों नहीं जुड़ता जे मन जोत स्वरूप है तो इतना कलेष क्यों है इतना दुख क्यों है ਇਹ ਮਨ ਆਨੰਦ ਸਰੂਪ ਹੈ ਪ੍ਰਕਾਸ਼ ਸਰੂਪ ਹੈ ਤਾਂ ਇਤਨਾ ਅੰਧੇਰਾ ਕਿਉਂ ਹੈ ਇਤਨਾ ਅੰਧਕਾਰ ਕਿਉਂ ਹੈ ਅਗਰ ਮਨ ਆਗਮ ਹੈ ਤਾਂ ਇਹ ਇਤਨਾ ਤੁਛ ਕਿਉਂ ਬਣਿਆ ਹੈ ਐਸੇ ਸਵਾਲ ਜਿਸ ਦਿਨ ਪੈਦਾ ਹੋਵਨ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ساری ਦੁਨੀਆ ਦਾ ਮੈਂ ਭਰਮਣ ਕੀਤਾ ਕਦੀ ਕਦਾਈ ਕੋਈ ਸੰਨ ਦਾ ਪੁਰਸ਼ ਮਿਲਦਾ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜਿਕ ਆਉਂਦੇ ਨੇ ਸਵਾਲ ਆਰਥਿਕ ਆਉਂਦੇ ਨੇ ਸਵਾਲ ਸਰੀਰਕ ਆਉਂਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਆਉਂਦੇ ਨੇ ਸਰੀਰਕ ਤਲ ਤੇ ਮੈਂ ਵੀ ਰੋਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿਹਨਾਂ ਤੇ ਗੋ ਲੈ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਆਉਂਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਆਂ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆਂ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਦਰਜ ਕੀਤਾ ਹੈ ਕੋਸੂਰਾ ਚੋਰ ਵੀਰ ਕੌਣ ਹੈ सुंदर कवन कहां योग कोसा योग साधना दा फल के सत्संग कर रहे हो एदा के फल है कथा कीर्तन सुन रहे हो एदा के फल है पूजा पाठ दान पुण्य सब कर रहे हो एदा के फल है अगर कोई प्रश्न करे इस दा जवाब थडे कोल ना होवे तो एक गल स्पष्ट है ध्यान देना ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋ ਸੂਰਾ ਸੁੰਦਰ ਕਵਨ ਕਹਾ ਜੋਗ ਕੋ ਸਾਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਸ ਇਸ ਨੂੰ ਬੜੇ ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ aur bade ardas mai dangna hai gurudev ਇਨਾ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ ਦਸਮ ਗ੍ਰੰਥ ਦਾ ਟੀਕਾ ਕਰਦੇ ਆਇਆ ਉਹਨਾਂ ਨੇ ਕਲਮ ਬੰਦ ਕੀਤੀ ਨਹੀਂ ਪਹਿਲਾ ਟੀਕਾ ਉਹਨਾਂ ਲਈ ਸੀ ਅੱਜ ਤੋਂ 25-30 ਸਾਲ ਪਹਿਲੇ ਮੈਂ ਪੜਿਆ ਸੀ ਹੁਣ ਤੇ ਹੋਰ ਵੀ ਬੇਸਤਰ ਟੀਕੇ ਆ ਗਏ ਤੇ ਬੇਸਤਰ ਟੀਕਿਆਂ ਦੇ ਗਿਆਨੀ ਕਹਿੰਦੇ ਪੈਨੇ ਇਹ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ ਰੁੜ ਗਏ ਨੇ सरसादी भेट हो गए पंडित गणेश सिंह कहंदे नहीं रोड़े नहीं रोड़े होणगे ਸਾਡੀ ਅਗਿਆਨਤਾ ਦੇ ਵੈਣ ਦੇ ਚ ਰੋੜੇ ਨੇ ਸਰਸਾਦੀ ਨਦੀ ਚ ਨਹੀਂ ਰੋੜੇ ਇਸ سوالਾਂ ਦੀ ਬਾਣੀ ਕੋਸੂਰਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮਮਾ ਮਨ ਸਿਉ ਕਾਜ ਹੈ ਮਨ ਸਾ ਦੇ ਸਿਧ ਹੋਏ ਮਨ ਹੀ ਮਨ ਸਿਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਏ ਕਬੀਰ ਕੇੰਦਰ ਮੇਰਾ ਤੇ ਮਨ ਨਾਲ ਝਗੜਾ ਸਵੇਰੇ ਉੱਠਦਿਆਂ ਸਾਰ ਹੀ ਕਰਦਾ ਮਨ ਹਰ ਵਕਤ ਦੁਚਿੱਤ ਹੈ ਦੋ ਚਿੱਤ ਦੁਬਦਾ ਦੋ ਪਾਸੇ ਦੌਪਦਾ ਕਿਕ ਨਹੀਂ ਆਉਂਦਾ ਇਕਾਗਰ ਨਹੀਂ ਆਉਂਦਾ ਦੁੱਬਦਾ ਹੈ ਕਰਨਾ ਹੈ ਨਹੀਂ ਕਰਨਾ ਜਪਣਾ ਹੈ ਨਹੀਂ ਜਪਣਾ ਮੰਨਣਾ ਹੈ ਨਹੀਂ ਮੰਨਣਾ ਇਹਨੂੰ ਕਹਿੰਦੇ ਨੇ ਦੁਚਿੱਤਾ ਮਨ ਦੁੱਬਦਾ ਜਿਹਨੂੰ ਡਬਲ ਮਾਈਂਡ ਕਹਿੰਦੇ ਨੇ ਦੁਚਿੱਤਾ ਮਨ ਹਰ ਵਕਤ ਦੁਚਿੱਤਾ ਹੁੰਦਾ ਹੈ ਜਿਵੇਂ ਅੱਖਾਂ ਦੋ ਨੇ ਪੈਰ ਦੋ ਨੇ ਹੱਥ ਦੋ ਨੇ ਕੰਨ ਦੋ ਨੇ ਨਾਸਕਾ ਦੇ ਸوراਖ ਦੋ ਨੇ ਭਾਵੇਂ ਜ਼ਬਾਨ ਇੱਕ ਹੈ ਪਰੇਦੇ ਕਾਨਦ ਕੰਮ ਦੋ ਨੇ ਬੋਲਦੀ ਏ ਰਸ ਲੈਂਦੀ ਏ ਇਸ ਤਰ੍ਹਾਂ ਮਨ ਵੀ ਦੋ ਨੇ ਇੱਕ ਦੇ ਚੋਂ ਸੰਕਲਪ ਨਿਕਲਦਾ ਏ ਇੱਕ ਦੇ ਚੋਂ ਵਿਕਲਪ ਨਿਕਲਦਾ ਜਿਵੇਂ ਅਸੀਂ ਦੋ ਹੱਥਾਂ ਨੂੰ ਕੰਮ ਇਕ ਦੇਨੇ ਆ ਦੋ ਪੈਰਾਂ ਨੂੰ ਮਾਰਗ ਇਕ ਦੇਨੇ ਆ ਇਹ ਥੋੜੀ ਏ ਇੱਕ ਹੱਥ ਬਣਾਵੇ ਦੂਜਾ ਤੋੜ ਦੇਵੇ ਇੱਕ ਪੈਰ ਸੱਜੇ ਪਾਸੇ ਜਾਵੇ ਇੱਕ ਖੱਬੇ ਪਾਸੇ ਜਾਵੇ ਉੱਥੇ ਡੈਡੈਰੀ ਹੋ ਜਾਵਾਂਗੇ ਚੱਲ ਥੋੜੀ ਸਕਾਂਗੇ ਸੱਜੀ ਇਕ ਸੱਜੇ ਪਾਸੇ ਦੇਖੇ ਖੱਬੀ ਖੱਬੇ ਪਾਸੇ ਦੇਖੇ ਕੁਝ ਵੀ ਨਹੀਂ ਦੇਖ ਸਕਦਾ ਦੋ ਕੰਨਾਂ ਨੂੰ ਸ਼ਬਦ ਇੱਕ ਦੇਣਾ ਹੈ ਦੋ ਅੱਖਾਂ ਨੂੰ ਦ੍ਰਿਸ਼ਟੀ ਇੱਕ ਦੇਣੀ ਹੈ ਦੋ ਪੈਰਾਂ ਨੂੰ ਮਾਰਗ ਇੱਕ ਦੇਣਾ ਹੈ ਦੋ ਹੱਥਾਂ ਨੂੰ ਕੰਮ ਇੱਕ ਦੇਣਾ ਹੈ ਦੋ ਮਨਾਂ ਨੂੰ ਸੰਕਲਪ ਇੱਕ ਦੇਣਾ ਹੈ ਯਾਦ ਇੱਕ ਦੇਣੀ ਹੈ ਵਿਚਾਰ ਇੱਕ ਦੇਣੀ ਹੈ ਤਾਂ ਇਕਾਗਰਤਾ ਆਉਂਦੀ ਹੈ ਉਹ ਨਹੀਂ ਆਉਂਦੀ ਮਨ ਦੇ ਚ ਹਰ ਵਕਤ ਦੁਬਦਾ ਆਉਂਦੀ ਇਹ ਦੁਬਦਾ ਕਿਵੇਂ ਵਿੱਚਦੀ ਹੈ ਪਰ ਦੁਬਦਾਂ ਦੇ ਮਿਟਦਿਆਂ ਉਹ ਇੱਕ ਪ੍ਰਗਟ ਹੋ ਜਾਂਦਾ ਹੈ ਅਜੇ ਮੰਨ ਦੋ ਨੇ ਮਨ ਇੱਕ ਹੋਵੇ ਤਾਂ ਇੱਕ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਇੱਕ ਹੈ ਧੰਨ ਗੁਰਗੰਨ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇੱਕ ਹੈ ਤਾਂ ਸਤਿਗੁਰ ਇਹ ਪ੍ਰਸ਼ਨ ਕਰਦੇ ਨੇ ਕੋਸੂਰਾ ਸੁੰਦਰ ਕਵਨ ਕਹਾ ਜੋਗ ਕੋਸਾਰ ਸਮਾਂ ਤੇ ਹੁਣ ਲੱਗਾ ਇੱਕ ਨੁਕਤਾ ਮੈਂ ਬਿਆਨ ਕਰਾਂਗਾ ਬਾਕੀ ਫਿਰ ਮਨ ਜੀਤਾ ਸੂਰਾ ਅਹ ਹੈ ਸੁੰਦਰ ਹੈ ਗੁਣਮਾਨ ਜਦ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਂ ਸੂਰਬੀਰ ਕੌਣ ਹੈ ਬਾਦਰ ਕੌਣ ਹੈ ਜੋ ਕਿਸੇ ਦਾ ਮੁਲਕ ਜਿੱਦਦਾ ਪਿਆ ਕੌਮਾਂ ਨੂੰ ਜਿੱਦਦਾ ਫਿਰਦਾ ਦੂਸਰਿਆਂ ਨੂੰ ਜਿੱਦਦਾ ਫਿਰਦਾ ਹੈ ਨਹੀਂ ਜਿਨੇ ਆਪਣਾ ਮਨ ਜਿੱਤ ਲਿਆ ਸੂਰਬੀਰ ਜਿਨੇ ਆਪਣੇ ਮਨ ਨੂੰ ਕਾਬੂ ਕਰ ਲਿਆ ਸੂਰਬੀਰ ਮਨ ਜੀਤੇ ਜਗ ਜੀਤੇ ਦੂਸਰੇ ਨੂੰ ਜਿੱਤਣ ਵਾਸਤੇ ਚਾਰ ਗੁਣ ਚਾਹੀਦੇ ਨੇ ਉਸ ਦਿਨ ਮੈਂ ਖੁਲਾਸਾ ਕੀਤਾ ਸੀ ਸ਼ਾਮ ਦਾਮ ਡੰਡ ਭੇਦ ਮਨਨੋ ਜੇਤਨ ਵਾਸਤੇ ਦਇਆ ਤੇ ਸੰਤੋਖ ਇਹ ਦੋ ਗੁਣ ਨੇ ਜਿਵੇਂ ਦੋ ਪੈਰਾਂ ਨਾਲ ਅਸੀਂ ਚੱਲਦੇ ਹਾਂ ਨਾ ਧਰਮ ਦੇ ਇਹ ਦੋ ਗੁਣ ਨੇ ਦਇਆ ਸੰਤੋਖ ਧੌਲ ਧਰਮ ਦਇਆ ਕਾ ਬੂਤ ਸੰਤੋਖ ਥਾਪ ਰਖਿਆ ਜਨਸੂ ਦਿਆਲੂ ਹਿਰਦੇ ਚੋਂ ਸੇਵਾ ਦਾ ਜਨਮ ਹੁੰਦਾ ਹੈ ਸੰਤੋਖੀ ਹਿਰਦੇ ਚੋਂ ਸਿਮਰਨ ਦਾ ਜਨਮ ਹੁੰਦਾ ਹੈ ਹृदय ਦੇ ਸੰਤੋਖ ਨਹੀਂ ਇਹ ਸਿਮਰਨ ਨਹੀਂ ਕਰ ਸਕੇਗਾ ਕਰ ਹੀ ਨਹੀਂ ਸਕੇਗਾ ਸਿਮਰਨ ਕਰਨ ਬੈਠੇਗਾ ਨਿਰੰਕਾਰ ਦਾ ਸੰਸਾਰ ਚੇਤੇ ਆਵੇਗਾ ਨਿਰੰਕਾਰ ਨਹੀਂ ਸਿਮਰਨ ਕਰਨ ਬੈਠੇਗਾ ਪ੍ਰਮਾਤਮਾ ਦਾ ਪਦਾਰਤ ਚੇਤੇ ਆਣਗੇ ਪ੍ਰਮਾਤਮਾ ਨਹੀਂ ਸਿਮਰਨ ਕਰਨ ਬੈਠੇਗਾ ਕਰਤਾਰ ਦਾ ਇਹਨੂੰ ਪਰਵਾਰ ਚੇਤੇ ਆਵੇਗਾ ਕਰਤਾਰ ਨਹੀਂ ਦਿਆਲੂ ਨਹੀਂ ਹੈ ਤੇ ਇਹਨੇ ਸੇਵਾ ਕੀ ਕਰਨੀ ਹੈ ਹੁਣ ਮੈਂ ਅਰਜ਼ ਕਰਾਂ ਸੇਵਾ ਕਮਜ਼ੋਰ ਦੀ ਆਉਂਦੀ ਹੈ ਤਾਕਤ ਵਰਦੀ ਨਹੀਂ ਤਾਕਤ ਵਰਦੀ ਤੇ ਨੌਕਰੀ ਆਉਂਦੀ ਹੈ ਗੁਲਾਮੀ ਆਉਂਦੀ ਹੈ ਸੇਵਾ ਕਮਜ਼ੋਰ ਦੀ ਕਰੀਦੀ ਜਿਸ ਪੱਖ ਦੇ ਚ ਮਨੁੱਖ ਜਿੱਥੇ ਕਮਜ਼ੋਰ ਹੈ ਹਰ ਮਨੁੱਖ ਹਰ ਗਲ ਦੇ ਚ ਅੱਗੇ ਨਹੀਂ ਆਉਂਦਾ ਕਿਸੇ ਤਲ ਤੇ ਪਿੱਛੇ ਹੁੰਦਾ ਹੈ ਜਿਹੜਾ ਪਿੱਛੇ ਹੈ ਜਿਸ ਤਲ ਤੇ ਵੀ ਪਿੱਛੇ ਉਸ ਦੀ ਸੇਵਾ ਕਰਕੇ ਉਹਨੂੰ ਬਰਾਬਰੀ ਤੇ ਲੈਣਾ ਜਾਂ ਅੱਗੇ ਜਾਂਦਾ ਤੇ ਅੱਗੇ ਜਾਵੇ ਸੇਵਾ ਨਿਰੰਕਾਰ ਦੀ ਨਹੀਂ ਨਿਰੰਕਾਰ ਤੇ ਸਾਡੀ ਸੇਵਾ ਕਰ ਰਿਆ ਸੀ ਉਸ ਦੇ ਸਾਹਮਣੇ ਕਮਜ਼ੋਰ ਆ ਸੇਵਾ ਕਮਜ਼ੋਰ ਦੀ ਹੁੰਦੀ ਹੈ ਜਿਵੇਂ ਬੱਚਾ ਕਮਜ਼ੋਰ ਹੈ ਮਾਸੂਮ ਬੱਚਾ ਕਮਜ਼ੋਰ ਹੈ ਮਾਪੇ ਸੇਵਾ ਕਰਦੇ ਨੇ ਮਾਪੇ ਤਾਕਤਵਰ ਨੇ ਮਾਂ ਇਸਨਾਨ ਕਰਾ ਰਹੀ ਹੈ ਕੱਪੜੇ ਬਦਲ ਰਹੀ ਹੈ ਦੁੱਧ ਪਿਲਾ ਰਹੀ ਹੈ ਤਰ੍ਹਾਂ ਤਰ੍ਹਾਂ ਦੀ ਸੇਵਾ ਦੇ ਜੁਠੀ ਹੋਈ ਕਿਉਂਕਿ ਬੱਚਾ ਕਮਜ਼ੋਰ ਹੈ ਪਿਤਾ ਸੇਵਾ ਕਰ ਰਿਹਾ ਹੈ ਕਿਉਂਕਿ ਕਮਜ਼ੋਰ ਹੈ ਬੱਚਾ ਸੇਵਾ ਕਮਜ਼ੋਰ ਦੀ ਹੁੰਦੀ ਹੈ ਸਿਹਜੇ ਸਿਹਜੇ ਬੱਚਾ ਜਵਾਨ ਹੋ ਗਿਆ ਤਾਕਤਵਰ ਹੋ ਗਿਆ ਮਾਪੇ ਬੁੱਢੇ ਹੋ ਗਏ ਨੇ ਹਣ ਧਾਰਮਿਕ ਗ੍ਰੰਥ ਕਹਿੰਦੇ ਨੇ ਹੁਣ ਤੂੰ ਮਾਂ ਬਾਪ ਦੀ ਸੇਵਾ ਕਰ ਤੂੰ ਕਮਜ਼ੋਰ ਸੀ ਤਾਕਤਵਰ ਸੰਮਾਂ ਬਾਪ ਉਹ ਸੇਵਾ ਕਰਦੇ ਰਹੇ ਹੁਣ ਮਾਂ ਬਾਪ ਕਮਜ਼ੋਰ ਹੋ ਗਏ ਤੂੰ ਤਾਕਤਵਰ ਬਣ ਗਿਆ ਹੁਣ ਤੂੰ ਸੇਵਾ ਕਰ ਸੇਵਾ ਕਮਜ਼ੋਰ ਦੀ ਆਉਂਦੀ ਹੈ ਵਿੱਚ ਦੁਨੀਆਂ ਸੇਵ ਕਮਾਈਏ ਸੇਵਾ ਦੁਨੀਆਂ ਦੀ ਕਰੀ ਦੀਏ ਪ੍ਰਮਾਤਮਾ ਦੀ ਨਹੀਂ ਪ੍ਰਮਾਤਮਾ ਤੇ ਸਾਡੀ ਸੇਵਾ ਕਰ ਰਿਹਾ ਹੈ ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੈ ਪਾਣੀ ਬਣ ਕੇ ਸਾਨੂੰ ਜੀਵਨ ਪਿਆ ਦਿੰਦਾ ਹੈ ਘੌਮਣ ਬਣ ਕੇ ਸਾਨੂੰ ਸਵਾਸ ਪਿਆ ਦਿੰਦਾ ਹੈ ਧਰਤੀ ਬਣ ਕੇ ਸਾਨੂੰ ਟਿਕਾਣਾ ਪੈ ਦਿੰਦਾ ਹੈ ਸਾਡੀ ਸੇਵਾ 'ਚ ਦਿਨ ਰਾਤ ਜੁਟਿਆ ਹੋਇਆ ਹੈ ਪ੍ਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ ਉਹਦੇ ਸਾਹਮਣੇ ਅਸੀਂ ਕਮਜ਼ੋਰ ਹਾਂ ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ ਸਿਮਰਨ ਕਰਕੇ ਅਸੀਂ ਉਸਦੇ ਨਾਲ ਜੁੜ ਜਾਈਏ ਸੇਵਾ ਸੰਸਾਰ ਦੀ ਹੁੰਦੀ ਹੈ ਔਰ ਕੌਣ ਕਰੇਗਾ ਜਿਹਦੇ ਅੰਦਰ ਦਇਆ ਹੈ ਸਿਮਰਨ ਨਿਰੰਕਾਰ ਦਾ ਹੁੰਦਾ ਔਰ ਕੌਣ ਕਰੇਗਾ ਜਿਹਦੇ ਅੰਦਰ ਸੰਤੋਖ ਹੈ ਸੰਤੋਖ ਸੰਤੁਸ਼ਟੀ ਲੋਭ ਨਹੀਂ ਹੈ ਲੋਭ ਸਦਾ ਉਸ ਨੂੰ ਵੇਖਦਾ ਹੈ ਜੋ ਨਹੀਂ ਹੈ ਸੰਤੋਖ ਉਸ ਨੂੰ ਦੇਖਦਾ ਜੋ ਹੈ ਜੋ ਹੈ ਠੀਕ ਹੈ ਜਿਹਾ ਹੈ ਠੀਕ ਲੋਭੀ ਦੇਖਦਾ ਹੈ ਉਸ ਨੂੰ ਜੋ ਨਹੀਂ ਹੈ ਜੋ ਹੈ ਇਹ ਠੀਕ ਨਹੀਂ ਇਹ ਠੀਕ ਨਹੀਂ ਲੋਭੀ ਦੀਆਂ ਨਜ਼ਰਾਂ ਹਮੇਸ਼ਾ ਦੂਜੇ ਦੇ ਘਰ ਤੇ ਆਉਂਦੀਆਂ ਨੇ लोभाद दृष्ट परग्रहं जद बिद आचरणं भगत जयदेव जी कहंदे ने लोभी आचरण ही नवणदे क्यों ओदियां नजरा दूसरे ते औंदियां असंतुष्ट है ते असंतुष्टि दे दो रूप मने गए ने पारिवारिक असंतुष्टि आर्थिक असंतुष्टि दो तरह दी असंतुष्टि जो पारिवारिक तल ते असंतुष्ट है ऐसा मनुख लबना ते बड़ा औखा है जो ते पूरा संतुष्ट हो गया असंतुष्ट मिलते हैं जैसा चाहिदा सी वैसा नहीं है जैसे मां बाप चाहते सन वैसे नहीं ने असंतुष्ट है जैसे औलाद चाहती सी वैसी नहीं है असंतुष्ट है जैसी पत्नी चाहती सी वैसी नहीं है असंतुष्ट है जैसा पति चाहिए वैसा नहीं है असंतुष्ट है ਇਨੂੰ ਕਹਿੰਦੇ ਨੇ ਪਰਿਵਾਰਕ ਅਸੰਤੁਸ਼ਟੀ ਸਾਰੀ ਦੁਨੀਆ ਦੇ ਵਿੱਚ ਕੁਝ ਨਾ ਕੁਝ ਅਸੰਤੁਸ਼ਟ ਲੋਕ ਮਿਲਣਗੇ ਕੋਈ ਬਿਰਾਤੋਂ ਕੋਈ ਪੁੱਤਰਾ ਤੋਂ ਕੋਈ ਪਤਨੀ ਤੋਂ ਕੋਈ ਪਤੀ ਤੋਂ ਕੋਈ ਮਾਪੇ ਤੋਂ ਮਿਲਦੇ ਨੇ ਇਹਨੂੰ ਕਹਿੰਦੇ ਨੇ ਪਰਿਵਾਰਕ ਅਸੰਤੁਸ਼ਟੀ ਵਿਵਹਾਰਕ ਅਸੰਤੁਸ਼ਟੀ ਜਿੰਨੀ ਪ੍ਰਾਪਲਬਤ ਹੈ ਜੋ ਕੁਝ ਮਿਲ ਰਿਹਾ ਹੈ ਸੰਤੁਸ਼ਟ ਨਹੀਂ ਹੈ ਸੰਤੁਸ਼ਟ ਨਹੀਂ ਹੈ ਤੋ ਜੋ ਸੰਤੁਸ਼ਟ ਨਹੀਂ ਹੈ ਲੋਭੀ ਹੈ ਲੋਭੀਆਂ ਨਜ਼ਰਾਂ ਦੂਜੇ ਤੇ ਹੁੰਦੀਆਂ ਦੂਜਿਆਂ ਦੇ ਪਰਿਵਾਰ ਤੇ ਹੁੰਦੀਆਂ ਦੂਜਿਆਂ ਦੀ ਧਨ ਸੰਪਦਾ ਤੇ ਹੁੰਦੀ ਇਹ ਵੀ ਮੈਰਜ ਕਰਦੇ ਐਸੇ ਮਨੁੱਖ ਦੀਆਂ ਨਜ਼ਰਾਂ ਧਨ ਗੁਰਗਨ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਜ਼ਰਾਂ ਚੋਰ ਹੁੰਦੀਆਂ ਨੇ ਨਜ਼ਰਾਂ ਦੁਰਾਚਾਰੀ ਹੁੰਦੀਆਂ ਨਿਗਾਹਾਂ ਮੈਲੀਆਂ ਹੁੰਦੀਆਂ ਉਹਦੇ ਹੱਥ ਤੇ ਚੋਰ ਨਹੀਂ ਆਉਂਦੇ ਅੱਖਾਂ ਚੋਰ ਆਉਂਦੀਆਂ ਉਦਾ ਜਸਮ ਤੇ ਦੁਰਾਚਾਰੀ ਨਹੀਂ ਹੁੰਦਾ ਅੱਖਾਂ ਦੁਰਾਚਾਰੀ ਹੁੰਦੀਆਂ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾਂ ਕੇ ਬਲ ਜਾਣੀ ਮੈਂ ਉਸ ਤੋਂ ਸਦਕੇ ਜਾਣਾ ਜੋ ਆਪਣੀ ਦ੍ਰਿਸ਼ਟੀ ਨੂੰ ਬੰਧਨ ਪਾ ਲੈਂਦਾ ਹੈ ਬਈ ਨਹੀਂ ਦੂਜੇ ਦੇ ਧਨ ਤੇ ਨਹੀਂ ਜਾਣਾ ਦੂਜੇ ਦੇ ਤੰਤ ਤੇ ਨਹੀਂ ਜਾਣਾ ਆਪਦੀ ਗਿਆਤ ਲਈ ਅਰਸ਼ ਕਰਾਂ ਅੱਖਾਂ ਨੂੰ ਸੰਸਕ੍ਰਿਤ ਦੇ ਚ ਲੋਚਨ ਕਹਿੰਦੇ ਨੇ ਦੋਇ ਦੋਇ ਲੋਚਨ ਦੇਖਾ ਲੋਚਨ ਤੋਂ ਮੁਰਾਦ ਅੱਖਾ ਲੋਚਾ ਤੋਂ ਮੁਰਾਦ ਵੇਖਣਾ ਲੋਚਨ ਲੋਚਾ ਵੇਖਣਾ ਵੇਖਣ ਨੂੰ ਕਹਿੰਦੇ ਨੇ ਸੰਸਕ੍ਰਿਤ ਦੇ ਚ ਲੋਚਨ ਅੱਖਾਂ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਲੋਚਨ ਲੋਚਾ ਕਿਸੇ ਦੇ ਧਨ ਤੇ ਟਿਕ ਜਾਏ ਕਿਸੇ ਦੇ ਤਨ ਤੇ ਟਿਕ ਜਾਏ ਸanskrit ਦਾ ਸ਼ਬਦ ਹੈ ਗੁਸਤਾਖੀ ਮਾਫ ਨੂੰ ਕਹਿੰਦੇ ਨੇ ਲੋਚਾ ਲੋਚਨ ਲੋਚਾ ਲੁਚਾ ਇਸ ਸੰਸਕ੍ਰਿਤ ਦਾ ਸ਼ਬਦ ਹੈ ਇਹਦੀਆਂ ਨਿਗਾਹਾਂ ਦੂਸਰੇ ਦੇ ਧਨ ਤੇ ਟਿਕੀਆਂ ਨੇ ਇਹਦੀਆਂ ਨਿਗਾਹਾਂ ਦੂਸਰੇ ਦੇ ਰੂਪ ਤੇ ਟਿਕੀਆਂ ਨੇ ਇਹ ਲੁਚਾ ਹੈ ਇਹਦੀਆਂ ਨਿਗਾਹਾਂ ਚੋਰ ਨੇ ਇਹਦੀਆਂ ਨਿਗਾਹਾਂ ਦੋਰਾਚਾਰੀ ਨੇ ਹੱਥ ਚੋਰਵੰਤੇ ਹੱਥ ਕੜੀਆਂ ਨੇ ਪੈਰ ਗਲਤ ਪਾਸੇ ਜਾਣ ਤੇ ਬੇੜੀਆਂ ਨੇ ਪਰ ਨਜ਼ਰਾਂ ਗਲਤ ਹੋਣ ਤੇ ਕਾਨੂੰਨ ਦੀ ਪਕੜ ਚ ਨਹੀਂ ਆਉਂਦੀ ਸਮਾਜ ਦੀ ਪਕੜ ਦੇ ਚ ਨਹੀਂ ਆਉਂਦੀ ਇਸ ਵਾਸਤੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੀਆਂ ਅੱਖਾਂ ਜਿੰਨੀਆਂ ਮੈਲੀਆਂ ਨੇ ਅੱਖ ਹੱਥ ਉਤਨੇ ਮੈਲੇ ਨਹੀਂ ਨੇ ਪੈਰ ਉਤਨੇ ਮੈਲੇ ਨਹੀਂ ਨੇ ਸਾਫ਼ ਸੁਥਰੇ ਨੇ ਨਜ਼ਰਾਂ ਮੈਲੀਆਂ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂধে ਹਉ ਤਾਂ ਕੇ ਬਲ ਜਾਏ ਧਰਮ ਦੇ ਦੋ ਗੁਣ ਨੇ ਕੀ ਸੰਤੋਖ ਤੇ ਦਇਆ ਸੰਤੁਸ਼ਟ ਮਨੁੱਖ ਦੀਆਂ ਨਜ਼ਰਾਂ ਪਾਵਨ ਹੁੰਦੀਆਂ ਨੇ ਦੂਜੇ ਦੇ ਧਨ ਤੇ ਨਹੀਂ ਜਾਂਦੀਆਂ ਉਹਦੀਆਂ ਨਜ਼ਰਾਂ ਚੋਰੀ ਨਹੀਂ ਆਉਂਦੀਆਂ ਵਾਸ਼ਨਾ ਕਰਕੇ ਦੂਸਰੇ ਦੇ ਰੂਪ ਤੇ ਵੀ ਨਹੀਂ ਜਾਂਦੀਆਂ ਦੋਰਾਚਾਰੀ ਨਹੀਂ ਆਉਂਦੀਆਂ ਉਹ ਵੇਖਦਾ ਹੈ ਵਾਸ਼ਨਾ ਕਰਕੇ ਨਹੀਂ ਵੇਖਦਾ ਵੇਖਦਾ ਹੈ ਲੋਭ ਕਰਕੇ ਨਹੀਂ ਵੇਖਦਾ ਉਹਦੀਆਂ ਅੱਖਾਂ ਨਿਰਮਲ ਹੁੰਦੀਆਂ ਨੇ ਉਹਦੀ ਦ੍ਰਿਸ਼ਟੀ ਬੜੀ ਜੋ ਹੈ ਨਿਰਮਲ ਹੁੰਦੀ ਹੈ ਦਇਆ ਤੇ ਸੰਤੋਖ ਦਿਆਲੂ ਦੇ ਅੰਦਰੋਂ ਸੇਵਾ ਨਿਕਲਦੀ ਹੈ ਔਰ ਸੰਤੋਖ ਹੀ ਦੇ ਅੰਦਰੋਂ ਸਿਮਰਨ ਨਿਕਲਦਾ ਹੈ ਮਨ ਨੂੰ ਜਿੱਤ ਸਕਦਾ ਹੈ ਮਨੁੱਖ ਦਇਆ ਕਰਕੇ ਸੰਤੋਖ ਕਰਕੇ ਮਨ ਨਹੀਂ ਜਿੱਤ ਸਕਦਾ ਮਨ ਜੀਤਾ ਸੂਰਾ ਹੈ ਸੁੰਦਰ ਹੈ ਗੁਣਵਾਨ ਇਹ ਲੰਬਾ ਛੋੜਾ ਜਿਹੜਾ ਖੁਲਾਸਾ ਪੰਡਿਤ ਗਣੇਸ਼ਾ ਸਿੰਘ ਜੀ ਨੇ ਲਿਖਿਆ ਹੈ ਮੈਂ ਅਧੂਰਾ ਹੀ ਛੋੜਦਾ ਪਿਆ ਕਿਉਂਕਿ ਬਹੁਤ ਲੰਮਕ ਜਾਵਾਂਗੇ ਜੇ ਸਮਾਹ ਮੈਂ ਦੇਖਦਾ ਪਿਆ ਹੋਗੇ ਤੁਸੀਂ ਚੇਤਾ ਬਣਾਈ ਰੱਖਣਾ ਕਿਉਂਕਿ ਕੱਲ ਤੇ ਗੁਰਪੁਰਬ ਹੈ ਧਨਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਕੁਝਾਂਖੇ ਆਪ ਜੀ ਦੇ ਸਾਹਮਣੇ ਰੱਖਾਂਗੇ ਇਹ ਲੜੀਵਾਰ ਜੋ ਪਰਮ ਸ਼ਾਮ ਦਾ ਚੱਲ ਰਿਹਾ ਹੈ ਇਸ ਮਨ ਕੋਈ ਖੋਜੋ ਖੋਜ ਕਰੋ ਇਸ ਮਨ ਵਿੱਚ ਪਹਿਲੇ ਪਹਿਲੇ ਤੇ ਇਹ ਦੇ ਚਵਕਾਰ ਹੀ ਲੱਭਣਗੇ ਉੱਪਰ ਉੱਪਰ ਤੇ ਇਹ ਹੀ ਕੁਝ ਹੈ ਜਿਵੇਂ ਫਰਾਈਡ ਕਹਿੰਦਾ ਹੈ ਕਿ ਮਨ ਦੇ ਚ ਕਾਮ ਹੈ ਰਾਮ ਨਹੀਂ ਹੈ ਮਨ ਦੇ ਚ ਲੋਭ ਹੈ ਰੱਬੀ ਗੁਣ ਨਹੀਂ ਨੇ ਮਨ ਦੇ ਚ ਹੰਕਾਰ ਹੈ ਨਿਰੰਕਾਰ ਨਹੀਂ ਹੈ ਪਰ ਭਾਰਤ ਦੇ ਸਾਰੇ ਸੰਤ ਕਹਿੰਦੇ ਨੇ ਮਨ ਦੇ ਚ ਨਿਰੰਕਾਰ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਤੂੰ ਮੈਂ ਫਿਰ ਦੋ ਰਾਵਾਂ ਅਜ ਤੱਕ ਮਨੁੱਖ ਨੂੰ ਜੋ ਕੁਝ ਮਿਲਿਆ ਬਾਹਰੋਂ ਮਿਲੇ ਹੈ ਧਨ ਮਿਲੇ ਹੈ ਪ੍ਰਭਤਾ ਮਿਲੀ ਹੈ ਪਰਿਵਾਰ ਮਿਲੇ ਹੈ ਬਾਹਰੋਂ ਮਿਲੇ ਸਬੰਧ ਬਾਹਰੋਂ ਜੁੜੇ ਨੇ ਮਨੁੱਖ ਸੋਚਦਾ ਹੈ ਸ਼ਾਇਦ ਨਿਰੰਕਾਰ ਦਾ ਸੰਬੰਧ ਵੀ ਕਿਦਰੋਂ ਬਾਹਰੋਂ ਜੁੜ ਜਾਵੇ ਕਿਦਰੋਂ ਬਾਹਰੋਂ ਲੱਭ ਜਾਏ ਕਿਸੇ ਪਹਾੜ ਤੋਂ ਕਿਸੇ ਤੀਰਤ ਤੋਂ ਕਿਸੇ ਮੰਦਰ ਤੋਂ ਕਿਸੇ ਧਾਰਮਿਕ ਅਸਥਾਨ ਤੋਂ ਨਹੀਂ ਪਰਮਾਤਮਾ ਆਪਣੇ ਮਨ ਤੋਂ ਲਵੇਗਾ ਮਨ ਤੋਂ ਜੋਤ ਸਰੂਪ ਹੈ ਧਾਰਮਿਕ ਮੰਦਰ ਦੇ ਚ ਗਿਆ ਹੋਏ ਦਾ ਇਹ ਲਾਭ ਕਿ ਉੱਥੋਂ ਪ੍ਰੇਰਣਾ ਮਿਲ ਜਾਏ ਮਨ ਦੀ ਖੋਜ ਕਰ ਲਈ ਆਪਣੇ ਮਨ ਦੀ ਤਰਫਾਂ ਉਹਨੇ ਸਹੀ ਪ੍ਰੇਰਣਾ ਲੈ ਲਈ ਉਹਦਾ ਗੁਰਦੁਆਰੇ ਆਇਆ ਸਫਲ ਹੋ ਗਿਆ ਉਹਦਾ ਮੰਦਰ ਗਿਆ ਸਫਲ ਹੋ ਗਿਆ ਕਿਉਂਕਿ ਪ੍ਰਮਾਤਮਾ ਦੀ ਖੋਜ ਮਨ ਦੇ ਚੋਂ ਕਰਨ ਲੱਗ ਪਿਆ ਇਹ ਖੋਜ ਕਿਵੇਂ ਕਰਨੀ ਹੈ ਇਹ ਵਿਸ਼ਾ ਤੇ ਅਲੱਗ ਹੈ ਇਹ ਵੀ ਆਪ ਜੀ ਦੇ ਸਾਹਮਣੇ ਰੱਖਾਂਗਾ ਕਿਉਂਕਿ ਅੱਤ ਤਰੀਕ ਤੱਕ ਦਾਸ ਨੇ ਤੁਹਾਡੇ ਚਰਨ ਪਰਸਣੇ ਨੇ ਇਹ ਜਿਹੜੀਆਂ ਬੇਸਿਕ ਵਿਚਾਰਾਂ ਨੇ ਮੂਲ ਵਿਚਾਰਾਂ ਨੇ ਇਸ ਫੇਰੀ ਦੇ ਵਿੱਚ ਬਹੁਤ ਦਿਨਾਂ ਤੋਂ ਬਾਅਦ ਜੋ ਆਮਣਾ ਹੋਇਆ ਮੈਂ ਇਹ ਹੀ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਤਾਂ ਕਿ ਕਰਮ ਕਾਂਡ ਦੇ ਵਿੱਚ ਐਵੇਂ ਜ਼ਿੰਦਗੀ ਨਾ ਬੀਤੀ ਜਾਵੇ ਮਨ ਦੇ ਚੋਂ ਪ੍ਰਮਾਤਮਾ ਦੀ ਤਲਾਸ਼ ਕਰੀਏ ਖੋਜ ਕਰੀਏ ਪੰਕਤੀਆਂ ਨੂੰ ਮੈਂ ਫਿਰ ਦौराਵਾਂ ਤੇ ਸਵਾਪਤੀ ਕਰਾਂ ਇਸ ਮਨਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾ ਨੌ ਲਿਦ ਪਾਈ ਬਾਕੀ ਵਿਚਾਰ ਨਾ ਫਿਰ ਇੱਥੇ ਹੀ ਸਮਾਪਤੀ